ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਅੱਜ ਕਥਾ ਸੁਣਾਉਣੀ ਹੈ ਗੁਰੂ ਅਮਰਦਾਸ ਮਹਾਰਾਜ ਜੀ ਦੀ। ਗੋਇੰਦਵਾਲ ਸਾਹਿਬ ਦੀ ਧਰਤੀ ਤੇ ਸਤਿਗੁਰੂ ਜੀ ਦੀਵਾਨ ਸਜਾਉਂਦੇ ਆ। ਸੰਗਤਾਂ ਆਉਂਦੀਆਂ ਜਾਂਦੀਆਂ, ਗਹਿਮਾ ਗਹਿਮ ਹੋ ਰਹੀ ਹੈ। ਬਾਉਲੀ ਸਾਹਿਬ ਦੀ ਸੇਵਾ ਚੱਲ ਰਹੀ ਹੈ, ਸੰਗਤਾਂ ਸੇਵਾ ਕਰ ਰਹੀਆਂ। ਕੋਈ ਰੋਟੀ ਪ੍ਰਸ਼ਾਦੇ ਦੀ ਸੇਵਾ ਕਰ ਰਿਹਾ, ਕੋਈ ਵਰਤਾ ਰਿਹਾ, ਕੋਈ ਟੋਕਰੀਆਂ ਚੱਕ ਰਿਹਾ, ਕੋਈ ਭਰ ਰਿਹਾ। ਇਸ ਤਰ੍ਹਾਂ ਸਤਿਗੁਰੂ ਦੇ ਦਰਬਾਰ ਦੇ ਵਿੱਚ ਬਹੁਤ ਗਹਿਮਾ ਗਹਿਮ ਹੋ ਰਹੀ ਹੈ। ਉਧਰ ਭਾਈ ਸਾਧ ਸੰਗਤ, ਅਮਰਦਾਸ ਜੀ ਮਹਾਰਾਜ ਦੇ ਜਦੋਂ ਨਾ ਉਹ ਮੰਗੂ ਸ਼ਾਹ ਸੀ, ਉਹਨੂੰ ਮੰਗੂ ਸ਼ਾਹ ਕਹਿੰਦੇ ਸੀ ਸਾਧ ਸੰਗਤ। ਤੇ ਉਹਨੇ ਕੀ ਕਰਿਆ ਨਾ, ਉਹਨੇ ਗੁਰੂ ਸਾਹਿਬ ਦੇ ਆ ਕੇ ਦਰ ਦੇ ਤੇ ਉਹਨੇ ਵੀ ਬਹੁਤ ਸੇਵਾ ਕਰੀ। ਜਦੋਂ ਸੇਵਾ ਕਰੀ ਨਾ ਦਰ ਤੇ ਆ ਕੇ, ਤੇ ਟੋਕਰੀਆਂ ਵੀ ਚੱਕੀਆਂ, ਵਰਤਾਉਣ ਦੀ ਵੀ, ਭਾਂਡੇ ਮਾਂਜਣ ਦੀ ਵੀ ਸੇਵਾ ਕਰੀ ਮੰਗੋ ਸ਼ਾਹ ਨੇ। ਜਦੋਂ ਸੇਵਾ ਕਰੀ ਤੇ ਸਤਿਗੁਰੂ ਬੜੇ ਤਰੁੱਟੇ ਹੋ ਗਏ, ਬੇਅੰਤ ਦਾਤਾਂ ਬਖਸ਼ਤੀਆਂ, ਦਾਤਾਂ ਬਖਸ਼ਤੀਆਂ। ਸਾਧ ਸੰਗਤ, ਜਦੋਂ ਘਰੇ ਜਾਇਆ ਕਰੇ ਤੇ ਅੱਜ ਕੁਛ ਹੋਰ, ਕੱਲ੍ਹ ਉਹਦੇ ਅੰਦਰ ਨਾ ਇੱਕ ਮਨਸਾ ਉੱਠੀ ਵੀ ਆਪਾਂ ਵਪਾਰੀ ਬਣੀਏ ਕੋਈ ਯਾਰ ਤਕੜਾ। ਉਹ ਵਪਾਰੀ ਬਣ ਗਿਆ। ਹੌਲੀ ਹੌਲੀ ਉਹਦੇ ਵਪਾਰ ਦੇ ਵਿੱਚ ਵਾਧਾ ਹੀ ਹੁੰਦਾ ਗਿਆ, ਵਾਧਾ, ਕਿਉਂਕਿ ਸਤਿਗੁਰੂ ਦੇ ਦਰਬਾਰ 'ਤੇ ਜਾਂਦਾ ਸੀ, ਬਾਣੀ ਪੜ੍ਹਦਾ ਸੀ, ਸੇਵਾ ਕਰਦਾ ਸੀ। ਮਹਾਰਾਜ ਰਾਮ ਵਧਾਏ ਸੋ ਵਧੇ, ਬਲ ਕਰ ਵਧੇ ਨਾ ਕੋਈ, ਪਰਮਾਤਮਾ ਉਹਦੇ ਵੱਲ ਹੋ ਗਿਆ। ਹੌਲੀ ਹੌਲੀ ਉਹਦੇ ਕੋਲੇ ਮਾਇਆ ਬਹੁਤ ਇਕੱਠੀ ਹੋ ਗਈ ਸਾਧ ਸੰਗਤ। ਜਦੋਂ ਮਾਇਆ ਇਕੱਠੀ ਹੋ ਗਈ ਨਾ, ਤੇ ਮਾਇਆ ਦੇ ਵਿੱਚ ਫਿਰ ਉਹਨੇ ਗੁਰੂ ਸਾਹਿਬ ਨੂੰ ਭੁੱਲ ਗਿਆ, ਸੇਵਾ ਸਿਮਰਨ ਵੀ ਘੱਟ ਗਿਆ, ਕਿਉਂਕਿ ਕੰਮ ਵੱਧ ਗਿਆ। ਦਿਨ ਪਰ ਰਾਤ ਦਾ ਫੋਨ ਕਰੇ, ਇੱਧਰ ਜਾਵੇ, ਉੱਧਰ ਜਾਵੇ, ਭੱਜੇ ਨੱਠੇ, ਪੈਸਾ ਜਮ੍ਹਾਂ ਕਰਾਤਾ, ਕਢਾ ਲਿਆ, ਦੇਤਾ ਕਿਸੇ ਨੂੰ। ਐਂ ਕਰਨ ਦੇ ਵਿੱਚ ਉਹ ਬਾਣੀ ਵੀ ਭੁੱਲ ਗਿਆ, ਸੇਵਾ ਵੀ ਭੁੱਲ ਗਿਆ, ਦਾਨ ਵੀ ਭੁੱਲ ਗਿਆ। ਦਾਨ ਭੁੱਲ ਗਿਆ ਤੇ ਹੰਕਾਰੀ ਹੋ ਗਿਆ ਪੂਰਾ। ਜਦੋਂ ਮਾਇਆ ਆ ਜੇ ਨਾ, ਹੰਕਾਰ ਵੀ ਆ ਜਾਂਦਾ। ਉਹ ਸਾਧ ਸੰਗਤ ਕੀ ਹੋਇਆ, ਉਹ ਨਾ ਜਦੋਂ ਹੰਕਾਰੀ ਹੋ ਗਿਆ ਤੇ ਭੁੱਲ ਗਿਆ ਮਹਾਰਾਜ ਦੇ ਦਰ ਤੇ, ਹੁੰਦੀ ਬੋਂਦੀ ਨਾ, ਹੁੰਦੀ ਬੋਂਦੀ ਸਾਧ ਸੰਗਤ ਬਾਣੀ ਵੀ ਛੱਡ ਗਿਆ, ਬਾਣਾ ਵੀ ਛੱਡ ਗਿਆ ਤੇ ਸੇਵਾ ਸਿਮਰਨ ਵੀ ਛੱਡ ਗਿਆ ਤੇ ਆਪਣੇ ਦਾਨ ਪੁੰਨ ਵੀ ਕਰਨੋਂ ਛੱਡ ਗਿਆ। ਜਦੋਂ ਹੰਕਾਰੀ ਬਣ ਗਿਆ, ਸੋਭਾ ਹੋਣ ਲੱਗ ਗਈ ਵੱਧ ਵੀ ਮੰਗੋ ਸ਼ਾਹ ਤਾਂ ਬਈ ਬਹੁਤ ਧਨਾਢ ਬੜੀ, ਇਹ ਬੜੀ ਮਾਇਆ ਇਹਦੇ ਕੋਲੇ, ਬੜੀ ਮਾਇਆ। ਮੰਗੋ ਸ਼ਾਹ, ਮੰਗੋ ਸ਼ਾਹ ਹੋਣ ਲੱਗ ਗਈ। ਕਹਿੰਦਾ ਤਾਂ ਯਾਰ ਪੈਸੇ ਨਾਲ ਹੀ ਸਭ ਕੁਛ ਹੈ।
ਆਪਾਂ ਕੀ ਲੈਣਾ, ਹੁਣ ਨਾਮ ਜਪਣ ਤੋਂ ਹੰਕਾਰੀ ਬਣ ਗਿਆ। ਜੇ ਕੋਈ ਕਹੇ ਯਾਰ ਗੁਰੂ ਦੁਆਰੇ ਆਪਾਂ ਨਹੀਂ ਗਏ ਭਰਾਵਾ, ਪਹਿਲਾਂ ਜਾਂਦੇ ਹੁੰਦੇ ਸੀ, ਹੁਣ ਟਾਈਮ ਹੀ ਨਹੀਂ ਲੱਗਦਾ ਕਹੇ। ਜਿਹੜਾ ਕੋਈ ਪੁੱਛੇ ਵੀ ਗੁਰੂ ਘਰ ਨਹੀਂ ਆ, ਕਹਿੰਦਾ ਨਾ ਵੀ ਟਾਈਮ, ਕਿਉਂਕਿ ਉਹਨੂੰ ਪਹਿਲਾਂ ਸੇਵਾ ਬਹੁਤ ਕਰਦਾ ਸੀ। ਹਰੇਕ ਸੰਗਤ ਉਹਨੂੰ ਪੁੱਛਦੀ ਸੀ ਵੀ ਤੂੰ ਗੁਰੂ ਘਰ, ਕਹਿੰਦਾ ਜੀ ਹੁਣ ਕੀ ਲੋੜ ਆ, ਨਾ ਹੁਣ ਜਾਇਆ ਜਾਂਦਾ, ਪੈਸਾ ਹੈਗਾ, ਇੱਧਰ ਚੱਲ ਉੱਧਰ ਚੱਲ, ਐਂ ਟਾਈਮ ਲੰਘ ਜਾਂਦਾ। ਐਂ ਕਰਦਾ ਜਦੋਂ ਇੰਨਾ ਹੰਕਾਰੀ ਹੋ ਗਿਆ ਸਾਧ ਸੰਗਤ, ਤੇ ਉਹਦੇ ਨਾਲ ਫਿਰ ਜ਼ਹਿਮਤਾਂ ਪੈਣ ਲੱਗ ਗਈਆਂ। ਜਦੋਂ ਭੁੱਲ ਜੇ ਨਾ ਪਰਮੇਸ਼ਰ ਨੂੰ, ਜਦੋਂ ਪਰਮੇਸ਼ਰ ਨੂੰ ਭੁੱਲ ਜੇ ਬੰਦਾ, ਫਿਰ ਪਤਾ ਨਹੀਂ ਕਿੰਨੇ ਕੁ ਰੋਗ ਚੁੰਬੜਦੇ ਆ ਇਨਸਾਨ ਨੂੰ। ਫਿਰ ਉਹਨਾਂ ਨੂੰ ਐਡੇ ਰੋਗ ਚੁੰਬੜਨ ਲੱਗ ਗਏ, ਆਪ ਨੂੰ ਵੀ ਰੋਗ ਪੈ ਗਿਆ ਕੋਈ, ਅਤੇ ਉੱਧਰ ਵਪਾਰ ਦੇ ਵਿੱਚ ਵੀ ਘਾਟਾ ਪੈਣ ਲੱਗ ਗਿਆ, ਘਰ ਦੇ ਵਿੱਚ ਜ਼ਹਿਮਤਾਂ ਆਉਣ ਲੱਗ ਗਈਆਂ, ਜ਼ਹਿਮਤਾਂ ਨਾਲ ਪੈਸਾ ਉੱਧਰ ਖਰਚ ਹੋਣ ਲੱਗ ਗਿਆ, ਆਮਦਨ ਘੱਟ ਗਈ, ਆਪ ਢਿੱਲਾ ਹੋ ਗਿਆ ਅਤੇ ਘਰ ਦੇ ਬਿਮਾਰ ਹੋ ਗਏ, ਉੱਧਰ ਪੈਸੇ ਲੱਗਣ ਲੱਗ ਗਏ। ਹੌਲੀ ਹੌਲੀ ਹੁੰਦੀ ਹੁੰਦੀ ਸਾਧ ਸੰਗਤ ਘਰੇ ਫੁੱਲ ਗਰੀਬੀ ਆ ਗਈ। ਜਦੋਂ ਇੰਨੀ ਗਰੀਬੀ ਆ ਗਈ ਸਾਧ ਸੰਗਤ, ਮਹਾਰਾਜ ਬਹੁਤ ਯਾਦ ਕਰਿਆ ਕਰਨ ਵੀ ਮੰਗੋ ਸ਼ਾਹ ਪਤਾ ਨਹੀਂ ਕਿੱਧਰ ਉੱਠ ਗਿਆ। ਪਤਾ ਸਾਰਾ ਸੀ ਮਹਾਰਾਜ, ਦ੍ਰਿਸ਼ਟੀ ਸੀ ਮਹਾਰਾਜ ਦੀ, ਕਰਿਆ ਵੀ ਆਪ ਹੀ ਸੀ ਮਹਾਰਾਜ ਨੇ ਵੀ ਦੇਖੀਏ ਮਾਇਆ 'ਚ ਕਿਵੇਂ ਖੇਡਦਾ ਇਹ। ਮਾਇਆ ਦੇ ਚੱਕਰ ਦੇ ਵਿੱਚ ਫਸਾ ਕੇ ਨਾ ਮਹਾਰਾਜ ਫਿਰ ਦੇਖਦੇ ਆ ਵੀ ਆਉਂਦਾ ਕਿ ਨਹੀਂ ਆਉਂਦਾ, ਵੀ ਹੁਣ ਇਹ ਕੀ ਬੋਲਦਾ, ਕੀ ਕਰਦਾ। ਇਸ ਤਰ੍ਹਾਂ ਸਾਧ ਸੰਗਤ ਜਦੋਂ ਗਰੀਬ ਹੋ ਗਿਆ ਬੇਥਾਂ ਅਤੇ ਗਰੀਬੀ ਦੇ ਵਿੱਚ ਭੱਜਿਆ ਫਿਰਦਾ ਵੀ ਹੁਣ ਮੈਂ ਕਿੱਥੇ ਜਾਵਾਂ, ਹੁਣ ਮੈਂ ਗੁਰੂ ਨੂੰ ਕਿਹੜਾ ਮੂੰਹ ਦਿਖਾਊਂ ਯਾਰ ਜਾ ਕੇ। ਮੈਂ ਤਾਂ 5-7 ਸਾਲ ਹੋ ਗਏ, 10 ਸਾਲ ਹੋ ਗਏ, ਮੈਂ ਤਾਂ ਗੁਰੂ ਕੋਲੇ ਗਿਆ ਹੀ ਨਹੀਂ। ਹੁਣ ਸੋਚਦਾ ਵੀ ਮੈਂ ਜਾਵਾਂ ਕਿੱਥੇ। ਹੁਣ ਉਹਨੂੰ ਹੋਰ ਤਾਂ ਕੋਈ ਲੱਗਦਾ ਨਹੀਂ, ਕਹਿੰਦਾ ਵੀ ਦੇਖੀ ਜਾਓ ਅਤੇ ਮਹਾਰਾਜ ਕੋਲੇ ਚੱਲਦੇ ਹਾਂ, ਸੱਚੇ ਪਾਤਸ਼ਾਹ ਕੋਲੇ ਜਾ ਵੜਿਆ, ਗੁਰੂ ਅਮਰਦਾਸ ਮਹਾਰਾਜ ਕੋਲੇ ਬੈਠਾ ਚਰਨਾਂ 'ਚ ਰੋਈ ਜਾਂਦਾ। ਮਹਾਰਾਜ ਕਹਿੰਦੇ ਭਲਿਆ ਪੁਰਸ਼ਾ ਰੋਨਾ ਕਿਉਂ ਆ, ਕੀ ਗੱਲ ਹੋ ਗਈ? ਮਹਾਰਾਜ ਮੈਂ ਭੁੱਲ ਗਿਆ, ਮੈਂ ਤੁਹਾਡਾ ਦਰ ਛੱਡਤਾ, ਮੈਂ ਮਾਇਆ 'ਚ ਹੰਕਾਰੀ ਹੋ ਗਿਆ, ਮਾਇਆ ਨੇ ਮੇਰਾ ਸਾਥ ਨਹੀਂ ਦਿੱਤਾ। ਮੈਂ ਕਿਹਾ ਜੋ ਕੁਛ ਹੋਇਆ ਤੱਕ ਨਹੀਂ ਮਾਇਆ ਦੇ ਵਿੱਚ ਹੀ ਹੈ। ਸੋਭਾ ਮੇਰੀ ਬਹੁਤ ਵੱਧ ਗਈ ਸੀ, ਮੰਗੋ ਸ਼ਾਹ ਮੰਗੋ ਸ਼ਾਹ ਹੁੰਦੀ ਸੀ ਸਾਰੇ। ਮੈਂ ਉਹ ਸੋਭਾ 'ਚ ਐਸਾ ਖੁੱਭ ਗਿਆ ਵੀ ਜੋ ਕੁਛ ਹੈ ਸੋਭਾ 'ਚ ਹੀ ਹੈ, ਕੁਛ ਨਹੀਂ ਇੱਥੇ ਹੈ। ਕਹਿੰਦਾ ਮੈਂ ਕਰਕੇ ਦਰ ਭੁੱਲ ਗਿਆ ਸੀ, ਹੁਣ ਮੈਨੂੰ ਬਖਸ਼ ਲਓ। ਮਹਾਰਾਜ ਕਹਿੰਦੇ ਭਲਿਆ ਲੋਕਾ, ਇਹ ਗੁਰੂ ਘਰ ਬਹੁਤ ਵੱਡਾ, ਗੁਰੂ ਦੇ ਦਰਵਾਜ਼ੇ ਬਹੁਤ ਵੱਡੇ ਆ, ਗੁਰੂ ਦੀਆਂ ਦਾਤਾਂ ਬਹੁਤ ਵੱਡੀਆਂ ਨਿਰੰਕਾਰ ਦੀਆਂ। ਇਹਦੇ ਘਰੋਂ ਤਾਂ ਜਿੰਨੀਆਂ ਮਰਜ਼ੀ ਲੈ ਲਓ ਸੇਵਾ ਸਿਮਰਨ ਕਰਕੇ, ਜਿੰਨੀਆਂ ਮਰਜ਼ੀ ਲੈ ਲਓ। ਉਹ ਤੂੰ ਤਾਂ ਇੱਦੂ ਵੀ ਵੱਧ ਸਕਦਾ ਸੀ ਜੇ ਗੁਰੂ ਘਰ ਆਉਂਦਾ ਰਹਿੰਦਾ, ਬਾਣੀ ਨਾ ਛੱਡਦਾ, ਸੇਵਾ ਨਾ ਛੱਡਦਾ, ਆਉਂਦਾ ਜਾਂਦਾ ਰਹਿੰਦਾ, ਤੂੰ ਤਾਂ ਇੱਦੂ ਵੀ ਵੱਧ ਜਾਣਾ ਸੀ ਹੋਰ।
ਤੂੰ ਤਾਂ ਭਲਿਆ ਪੁਰਸ਼ਾ ਭੁੱਲ ਕੇ ਉਲਟੀ ਆਪਦੀ ਸੋਭਾ 'ਚ ਫਸ ਗਿਆ। ਫਿਰ ਉਹ ਚੀਜ਼ ਨੇ ਤੈਨੂੰ ਜਿਹੜੀ ਮਾਇਆ ਨੇ ਦੁੱਖ ਹੀ ਦੇਣੇ। ਜੇ ਉਹਨੂੰ ਆਪਾਂ ਗਲਤ ਪਾਸੇ ਖਰਚਣ ਲੱਗ ਜਾਈਏ ਸਾਧ ਸੰਗਤ, ਮਾਇਆ ਦੁੱਖ ਹੀ ਦਿੰਦੀ ਆ। ਸੁੱਖ ਉਦੋਂ ਮਿਲਦੇ ਆ ਜਦੋਂ ਆਪਾਂ ਇਹਦਾ ਦਾਨ ਪੁੰਨ ਵੀ ਕਰੀ ਚੱਲੀਏ, ਸੇਵਾ ਸਿਮਰਨ ਵੀ ਕਰੀਏ, ਗਰੀਬਾਂ ਦੀ ਆਏ ਗਏ ਦੀ ਵੀ ਸਹਾਇਤਾ ਕਰੀਏ, ਫਿਰ ਇਹ ਮਾਇਆ ਤੇਰੇ ਕੰਮ ਹੈ। ਮਹਾਰਾਜ ਕਹਿੰਦੇ, ਦੱਸ ਹੁਣ ਕੀ ਮੰਗਦਾ? ਕਹਿੰਦਾ, ਮਹਾਰਾਜ ਮੈਨੂੰ ਜੋ ਮਰਜ਼ੀ ਦੇ ਦਿਓ, ਪਰ ਮੈਂ, ਕਿਉਂਕਿ ਜਿਹਦਾ ਹੁਣ ਤਕੜਾ ਕੰਮ ਕਰਿਆ ਹੁੰਦਾ ਸਾਧ ਸੰਗਤ, ਫਿਰ ਉਹਨੂੰ ਕੰਮ ਚੰਗਾ ਹੀ ਚੰਗਾ। ਮਹਾਰਾਜ ਮੈਨੂੰ ਕੁਛ ਨਾ ਕੁਛ ਮੇਰੀ ਮਦਦ ਕਰੋ। ਮਹਾਰਾਜ ਕਹਿੰਦੇ, ਇਉਂ ਕਰ ਫਿਰ, ਆਹ ਲੈ ਜਾ ਸਾਥੋਂ ਪੈਸੇ, ਜਾਂ ਦੁਕਾਨ ਕਰ ਲਾ। ਹੁਣ ਸਾਧ ਸੰਗਤ ਰੁਪਈਏ ਮਹਾਰਾਜ ਤੋਂ ਫੜੇ ਤੇ ਦੁਕਾਨ ਕਰ ਲਈ। ਦੁਕਾਨ ਵੀ ਜਿਹੜੀ ਦਿੱਲੀ ਕਰ ਲਈ। ਮਹਾਰਾਜ ਕੋਲੇ ਆਉਂਦਾ ਜਾਂਦਾ ਰਿਹਾ, ਪਾਠ ਪੂਜਾ ਵੀ ਕਰਦਾ ਰਿਹਾ। ਐਸਾ ਦੁਕਾਨ ਦੇ ਵਿੱਚ ਫੇਰ ਵਾਧਾ ਹੋ ਗਿਆ, ਫੇਰ ਮਾਇਆ ਫਿਰ ਤੁਰ ਪਈ ਮਗਰ। ਸਾਧ ਸੰਗਤ ਜਦੋਂ ਗੁਰੂ ਦੇ ਨਾਲ ਜੁੜੇ ਹੋਈਏ ਨਾ, ਮਾਇਆ ਤਾਂ ਤੇਰੇ ਮਗਰ ਮਗਰ ਫਿਰਦੀ ਆ, ਆਪਾਂ ਨੂੰ ਹੀ ਭੁਲੇਖਾ ਹੈ। ਉਹ ਮਾਇਆ ਫੇਰ ਮਗਰ ਮਗਰ ਫਿਰਨ ਲੱਗ ਗਈ। ਇੱਕ ਦੁਕਾਨ ਬਣ ਗਈ, ਦੋ ਬਣ ਗਈਆਂ, ਤਿੰਨ ਬਣ ਗਈਆਂ। ਮਾਰਕੀਟ ਦੇ ਵਿੱਚ ਬਹੁਤ ਹਿੱਸਾ ਪੈ ਗਿਆ ਉਸ ਮਾਰਕੀਟ 'ਚ, ਦਿੱਲੀ 'ਚ ਬਹੁਤ ਚੜ੍ਹਾਈ ਹੋ ਗਈ। ਹੁਣ ਗੁਰੂ ਤੋਂ ਮੰਗਦਾ ਸੀ ਮੰਗੋ ਸ਼ਾਹ, ਦੇ ਨਾਂ ਵੀ ਮੰਗੋ ਸ਼ਾਹ ਹੀ ਸੀ। ਹੁਣ ਮੰਗੋ ਸ਼ਾਹ ਮੰਗੋ ਸ਼ਾਹ ਦਿੱਲੀ 'ਚ ਹੋਣ ਲੱਗ ਗਈ। ਉਸ ਬਾਜ਼ਾਰ ਦੇ ਵਿੱਚ ਬਹੁਤ ਚੜ੍ਹਾਈ ਹੋ ਗਈ। ਫੇਰ ਭੁੱਲ ਗਿਆ ਕੁਛ ਟਾਈਮ ਭਾਈ, ਫੇਰ ਮਹਾਰਾਜ ਨੂੰ ਆਵੇ ਹੀ ਨਾ, ਦਿੱਲੀਓਂ ਕਿੱਥੇ ਆਉਣਾ ਸੀ। ਫਿਰ ਦੁਕਾਨਾਂ ਤਿੰਨ ਚਾਰ ਹੋ ਗਈਆਂ, ਉਹਨਾਂ 'ਚ ਰੁੱਝ ਗਿਆ, ਲੈਣ ਦੇਣ ਕਰਿਆ ਕਰੇ, ਘਰ ਦਾ ਪਰਿਵਾਰ ਵੱਧ ਗਿਆ। ਚਲੋ, ਮਹਾਰਾਜ ਕੋਲ ਇੱਧਰ ਇੱਕ ਸਿੱਖ ਆਇਆ, ਗਰੀਬ ਸਿੱਖ, ਜਮਾਂ ਗਰੀਬ, ਉਹ ਜਿਹੇ ਇਹਦੇ ਵਰਗਾ ਹੀ। ਕਹਿੰਦਾ, ਮਹਾਰਾਜ ਮੇਰੀ ਧੀ ਦਾ ਵਿਆਹ, ਕੁੜੀ ਦਾ ਮੇਰੀ ਦਾ, ਮੇਰੇ ਕੋਲ ਕੋਈ ਪੈਸਾ ਨਹੀਂ, ਮੇਰੀ ਮਦਦ ਕਰੋ। ਮਹਾਰਾਜ ਸੋਚ ਸਾਚ ਕੇ ਆਖਦੇ, ਕੋਈ ਗੱਲ ਨਹੀਂ। ਮਹਾਰਾਜ ਨੇ ਇੱਕ ਚਿੱਠੀ ਲਿਖੀ ਮੰਗੋ ਸ਼ਾਹ ਨੂੰ ਵੀ ਸਾਡਾ ਸਿੱਖ ਤੁਹਾਡੇ ਕੋਲੇ ਆ ਰਿਹਾ, ਤੁਹਾਡੇ ਕੋਲੇ ਪੈਸਾ ਬਹੁਤ ਆ, ਇਹਦੀ ਸਹਾਇਤਾ ਕਰੋ, ਇਹਦੀ ਧੀ ਦਾ ਵਿਆਹ, ਇਹਨੂੰ ਕਰੋ ਦਾਨ ਪੁੰਨ, ਪੈਸੇ ਦੇਵੋ ਉਹਨੂੰ ਕੁਛ, ਇਹ ਆਪਦੀ ਧੀ ਦਾ ਵਿਆਹ ਕਰ ਲੂ। ਉਹ ਭਾਈ ਵਿਚਾਰਾ ਪੈਦਲ ਤੁਰ ਕੇ ਦਿੱਲੀ ਗਿਆ, ਕਿਵੇਂ ਗਿਆ, ਵਿਚਾਰਾ ਗਰੀਬ ਸੀ, ਚਿੱਠੀ ਲੈ ਕੇ ਪਹੁੰਚ ਗਿਆ। ਜਦੋਂ ਪਹੁੰਚਿਆ ਨਾ ਸਾਧ ਸੰਗਤ ਚਿੱਠੀ ਲੈ ਕੇ, ਤੇ ਚਿੱਠੀ ਫੜਾਈ ਮੰਗੋ ਸ਼ਾਹ ਨੂੰ। ਮੰਗੋ ਸ਼ਾਹ ਨੇ ਪੜ੍ਹੀ ਤੇ ਉਹ ਸਿੱਖ ਦੇ ਸਾਹਮਣੇ ਪਾੜ ਕੇ ਸੁੱਟਤੀ, ਸੁੱਟਤੀ ਚਿੱਠੀ ਪਾੜ ਕੇ। ਕਹਿੰਦਾ, ਗੁਰੂ ਕੋਲ ਤਾਂ ਯਾਰ ਇਹੋ ਜਿਹੇ ਨੇਕਾਂ ਸਿੱਖ ਹੀ ਆਉਂਦੇ ਆ, ਕਿਹਨੂੰ ਕਿਹਨੂੰ ਦੇਵੇ ਹੁਣ ਪੈਸਾ ਯਾਰ, ਮੇਰੇ ਕੋਲ ਕਿੱਥੇ ਪੈਸਾ, ਉਹ ਹੈ ਨਹੀਂ ਉਹ ਮੇਰੇ ਕੋਲ, ਜਾ ਭੱਜ ਗੁਰੂ ਤੋਂ ਹੀ ਲੈ ਲਾ, ਮੇਰੇ ਕੋਲ ਹੈ ਨਹੀਂ, ਗੁਰੂ ਤਾਂ ਐਵੇਂ ਹੀ ਘੱਲਦੇ ਰਹਿੰਦੇ, ਹੁਣ ਅਸੀਂ ਕੀ ਕਰੀਏ, ਕਿਹਦਾ ਕਿਹਨੂੰ ਅਸੀਂ ਮੂੰਹ ਰੱਖੀਏ ਤੇ ਕਿਹਨੂੰ ਕਿਹਨੂੰ ਦੇਈਏ, ਤੇ ਅਨੇਕਾਂ ਹੀ ਤੁਰੇ ਆਉਂਦੇ ਆ। ਮੰਦਾ ਚੰਗਾ ਵੀ ਬੋਲਿਆ।
ਉਹ ਬਾਈ ਹੁਣ ਤੁਸੀਂ ਹਿਸਾਬ ਲਾ ਲਓ, ਜਦੋਂ ਉਹਨੂੰ ਜਵਾਬ ਦਿੱਤਾ, ਉਹ ਚਿੱਠੀ ਪਾੜੀ ਹੋਊ, ਉਹ ਮਨ 'ਚ ਕੀ ਕਹਿੰਦਾ ਸੀ? ਉਹ ਕਹਿੰਦਾ ਯਾਰ, ਜਦੋਂ ਸੋਭਾ ਸੁਣੀ ਨੇ ਪਹਿਲਾਂ ਇੰਨੀਆਂ ਦੁਕਾਨਾਂ, ਖੁਸ਼ ਸੀ ਵੀ ਦਿਓ ਪੈਸੇ। ਜਦੋਂ ਉਹਨੇ ਜਵਾਬ ਦਿੱਤਾ, ਮਨ ਦੇ ਵਿੱਚ ਕਹਿੰਦਾ ਲੱਗ ਜੇ ਅੱਗ ਤੇਰੇ ਇਹੋ ਜਿਹੇ ਦੁਕਾਨਾਂ ਨੂੰ, ਮੈਂ ਇੰਨੀ ਵਾਟ ਤੁਰ ਕੇ ਆਇਆ, ਹੁਣ ਮੈਂ ਤੁਰ ਕੇ ਜਾਣਾ ਯਾਰ, ਕਿਹੜਾ ਮੂੰਹ ਲੈ ਕੇ ਜਾਊਂ? ਹੁਣ ਨਾ ਤਾਂ ਸਾਧ ਸੰਗਤ ਰੋਂਦਾ ਜਾਂਦਾ ਤੇ ਨਾ ਗੁਰੂ ਜੀ ਨੂੰ ਹਨੋਰੇ ਦਿੰਦਾ ਜਾਂਦਾ, ਮਹਾਰਾਜ ਤੁਸੀਂ ਇਹਦੇ ਕੋਲੇ ਘੱਲਿਆ ਮੈਨੂੰ, ਜਿਹਨੇ ਕਦਰ ਵੀ ਨਹੀਂ ਕਰੀ, ਨਾ ਮੈਨੂੰ ਚਾਹ ਪਾਣੀ ਪਿਆ ਤੇ ਉਲਟਾ ਮੈਨੂੰ ਚਿੱਠੀ ਵੀ ਪਾੜਤੀ ਤੁਹਾਡੀ। ਸਤਿਗੁਰੂ ਜੀ ਕੋਲੇ ਪਹੁੰਚ ਗਿਆ, ਸਤਿਗੁਰੂ ਜੀ ਦੇ ਕੋਲੇ ਪਹੁੰਚ ਗਿਆ ਸਿੱਖ। ਮਹਾਰਾਜ ਕਹਿੰਦੇ ਆ ਭਾਈ ਸਿੱਖਾ, ਬਣ ਗਿਆ ਕੰਮ? ਕਹਿੰਦਾ ਕੰਮ ਕਿੱਥੇ ਬਣਨਾ ਜੀ, ਉਹਨੇ ਤਾਂ ਮੈਨੂੰ ਬੁਲਾਇਆ ਵੀ ਨਹੀਂ, ਮੈਂ ਤੁਹਾਡੀ ਚਿੱਠੀ ਫੜਾਤੀ, ਉਹ ਤਾਂ ਚਿੱਠੀ ਪੜ੍ਹ ਕੇ ਉਹਨੇ ਉਦੋਂ ਹੀ ਪਾੜਤੀ। ਉਲਟਾ ਕਹਿੰਦਾ ਇਹੋ ਜਿਹੇ 20 ਸਿੱਖ ਤੁਰੇ ਫਿਰਦੇ ਆ ਮਹਾਰਾਜ, ਮੇਰੇ ਕੋਲ ਹੀ ਘੱਲ ਦਿੰਦੇ ਆ, ਮੈਂ ਕਿਹਨੂੰ ਕਿਹਨੂੰ ਦੇਈ ਜਾਵਾਂ, ਹੈ ਨਹੀਂ ਮੇਰੇ ਕੋਲੇ ਪੈਸੇ, ਉਹਨਾਂ ਗੁਰੂਆਂ ਤੋਂ ਹੀ ਲੈ ਲਾ। ਮਹਾਰਾਜ ਕਹਿੰਦੇ ਸਿੱਖਾ ਰੋ ਨਾ, ਕੋਈ ਨਹੀਂ, ਪੈਸੇ ਅਸੀਂ ਦੇ ਦਾਂਗੇ, ਵਿਆਹ ਵੀ ਕਰ ਦਿਆਂਗੇ, ਬਸ ਪਰ ਅਸੀਂ ਉਹ ਪਰਖਣਾ ਸੀ। ਅਸੀਂ ਉਹਨੂੰ ਦਿੰਨੇ ਬਹੁਤ ਕੁਛ ਆ ਯਾਰ, ਐਡਾ ਹੰਕਾਰੀ ਕਿਉਂ ਬਣ ਜਾਂਦਾ ਹੈ? ਬਹੁਤ ਉਹਨੂੰ ਮਾਇਆ ਦਿੰਦੇ ਹਾਂ ਅਸੀਂ, ਕੰਮ ਬੜਾ ਚਲਾਉਂਦੇ ਹਾਂ ਉਹਦਾ। ਜਿੰਨਾ ਚਿਰ ਉਹ ਬਾਣੀ ਬਾਣੇ ਨਾਲ ਜੁੜਿਆ ਰਹਿੰਦਾ, ਉਨਾ ਚਿਰ ਉਹ ਗੁਰੂ ਨੂੰ ਮੰਨਦਾ ਰਹਿੰਦਾ। ਜਦੋਂ ਬਾਣੀ ਨਾਲੋਂ ਟੁੱਟ ਗਿਆ, ਗੁਰੂ ਨਾਲੋਂ ਵੀ ਟੁੱਟ ਗਿਆ। ਬਾਣੀ ਗੁਰੂ ਦੀ ਹੋਈ ਹੈ, ਬਾਣੀ ਗੁਰੂ ਹੈ, ਗੁਰੂ ਬਾਣੀ। ਜਦੋਂ ਆਪਾਂ ਬਾਣੀ ਨਾਲੋਂ ਟੁੱਟ ਜਾਂਦੇ ਹਾਂ ਤੇ ਆਪਾਂ ਗੁਰੂ ਨਾਲੋਂ ਵੀ ਟੁੱਟ ਜਾਂਦੇ ਹਾਂ। ਮਹਾਰਾਜ ਨੇ ਉਹ ਸਿੱਖ ਨੂੰ ਪੈਸੇ ਦੇ ਦਿੱਤੇ ਵੀ ਤੂੰ ਤਾਂ ਚੱਲ ਆਪਦੇ ਘਰ, ਕੁੜੀ ਦਾ ਵਿਆਹ, ਚੱਕ ਪੈਸੇ ਲੈ ਜਾ, ਅਸੀਂ ਦੇਣੇ ਹੁਣ ਮੰਗੋ ਸ਼ਾਹ ਨੂੰ ਕੀ ਕਰਦਾ। ਹੁਣ ਉਹਨੇ ਸਾਧ ਸੰਗਤ ਇੱਕ ਤਾਂ ਸਿੱਖ ਨੇ ਕਹੇ ਤੇਰੇ ਲੱਗ ਜੇ ਦੁਕਾਨਾਂ ਨੂੰ ਆਏ, ਉਧਰੋਂ ਗੁਰੂ ਸਾਹਿਬ ਵੀ ਅੱਕ ਗਏ ਵੀ ਯਾਰ ਇਹ ਸਾਥੋਂ ਲੈ ਕੇ ਦਾਤਾਂ ਫਿਰ ਮੁੱਕਰ ਜਾਂਦਾ ਇਹ। ਮਹਾਰਾਜ ਨੇ ਸਾਧ ਸੰਗਤ ਲੱਗ ਗਈ ਅੱਗ, ਤਿੰਨੇ ਚਾਰੇ ਦੁਕਾਨਾਂ ਮੱਚ ਗਈਆਂ, ਮਾਰਕੀਟ ਹੀ ਮੱਚ ਗਈ, ਹੋਰ ਵੀ ਸਹੁਰੇ ਦੇ ਨਾਲ ਸਾਰੀਆਂ ਮਚਾਤੀਆਂ, ਮਚਵਾਤੀਆਂ ਭਲੇ ਮਾਨਸ ਨੇ। ਜਦੋਂ ਮਚਾਤੀਆਂ ਸਾਧ ਸੰਗਤ ਤੇ ਬੈਠਾ ਝੂਰਦਾ ਉਹ ਭਲਿਆ ਲੋਕਾ, ਇੱਕ ਦੋ, ਹੁਣ ਪਛਤਾਈ ਜਾਂਦਾ ਬੈਠਾ ਵੀ ਮੈਂ ਯਾਰ ਉਹ ਸਿੱਖ ਕਾਹਨੂੰ ਮੋੜਨਾ ਸੀ, ਉਹ ਗੁਰੂ ਸਾਹਿਬ ਨੇ ਮੇਰੇ ਕੋਲੇ ਘੱਲਿਆ, ਦਿੱਤਾ ਮੈਨੂੰ ਸਾਰਾ ਕੁਛ ਗੁਰੂ ਸਾਹਿਬ ਨੇ ਸੀ, ਮੈਂ ਗੁਰੂ ਦਾ ਸਿੱਖ ਮੋੜਤਾ, ਪਛਤਾਈ ਜਾਂਦਾ ਬਹੁਤ। ਸਿਆਣੇ ਕਹਿੰਦੇ ਜੇ ਗੁਨਾਹ ਕਰਕੇ ਬੰਦਾ ਪਛਤਾ ਵੀ ਲਵੇ ਨਾ ਵੀ ਮੈਂ ਗਲਤੀ ਕਰ ਲਈ, ਮੈਥੋਂ ਹੋ ਗਈ, ਮੈਨੂੰ ਮਹਾਰਾਜ ਬਖਸ਼ ਲਓ। ਜਦੋਂ ਐਂ ਕਰੀ ਗਿਆ ਨਾ ਤੇ ਹੁਣ ਉੱਧਰੋਂ ਸਾਧ ਸੰਗਤ ਸਾਰੀਆਂ ਦੁਕਾਨਾਂ ਮੱਚ ਗਈਆਂ, ਪੈਸਾ ਕਿਹੜਾ, ਪੈਸਾ ਵੀ ਧੇਲਾ ਚਲਾ ਉਹ ਵੀ ਮੱਚ ਗਿਆ। ਉਹ ਇਹੋ ਦਾ ਉਹੋ ਜਿਹਾ ਫੇਰ ਹੋ ਗਿਆ। ਫੇਰ ਤੁਰਦਾ ਪੰਜਾਬ ਨੂੰ ਆ ਕੇ ਸਾਧ ਸੰਗਤ ਗੁਰੂ ਦੇ ਚਰਨਾਂ 'ਚ ਰੋਈ ਜਾਂਦਾ, ਬੈਠਾ ਰੋਈ ਜਾਂਦਾ। ਮਹਾਰਾਜ ਕਹਿੰਦੇ ਆ ਗਿਆ ਮੰਗੋ ਸ਼ਾਹ?
ਦਿਸ ਪਈ ਉਹ ਚਿੱਠੀ ਸਿੱਖ ਦੀ ਪਾੜੀ ਹੋਈ। ਉਹ ਜੇ ਇੱਕ ਧੀ ਦਾ ਵਿਆਹ ਕਰ ਦਿੰਦਾ, ਭਲਿਆ ਲੋਕਾ, ਤੈਨੂੰ ਮਾਇਆ ਕਿਹਨੇ ਦਿੱਤੀ ਸੀ? ਨਿਰੰਕਾਰ ਨੇ। ਹੈਂ? ਤੇ ਉਹ ਬੱਚੇ ਕਿਹਦੇ ਜਨਮੇ ਹੁੰਦੇ ਆ, ਕਿਹਦੇ ਸਿਰ 'ਤੇ ਜਿਉਂਦੇ ਹੁੰਦੇ ਆ? ਨਿਰੰਕਾਰ ਦੇ। ਉਹਦੀ ਮਾਇਆ ਤੂੰ ਉਹਨੂੰ ਨਹੀਂ ਦੇ ਸਕਿਆ। ਨੀਵੀਂ ਪਾਈ ਬੈਠਾ। ਮਹਾਰਾਜ, ਮੈਂ ਭੁੱਲ ਗਿਆ, ਮੈਨੂੰ ਤਾਂ ਇਹੀ ਸੀ ਵੀ ਮੈਂ ਕਹਿੰਦੀ ਮੈਂ ਹੀ ਕਮਾਉਣਾ, ਵੀ ਇਹ ਕੰਮ ਧੰਦੇ ਜਿਹੜੇ ਕਰਦਾ, ਮੇਰੀਆਂ ਦੁਕਾਨਾਂ ਚੱਲਦੀਆਂ, ਮੇਰੀਆਂ ਹੀ ਚੱਲਦੀਆਂ, ਗੁਰੂ ਦਾ ਇਹਦੇ 'ਚ ਕੁਛ ਨਹੀਂ। ਉਹ ਭਲਿਆ ਮਾਨਸਾ, ਗੁਰੂ ਨੇ ਤੈਨੂੰ 1, 2, 3, 4 ਤੇਰਾ ਮਾਰਕੀਟ 'ਚ ਹੀ ਹਿੱਸਾ ਪਵਾਤਾ ਯਾਰ। ਐਦੂੰ ਵੱਡੀ ਹੋਰ ਤੇਰੀ ਕੀ ਮਦਦ ਕਰ ਦੇਵੇ ਨਿਰੰਕਾਰ? ਉਹ ਤੂੰ ਉਹਦੀ ਬਾਣੀ ਨਹੀਂ ਪੜ੍ਹ ਸਕਿਆ, ਤੂੰ ਉਹਦੇ ਕਹੇ ਹੋਏ ਬੋਲ ਨਹੀਂ ਪੁਗਾ ਸਕਿਆ। ਤੈਨੂੰ ਕਿਹਾ ਸੀ ਇਹ ਮਾਇਆ ਦੇ ਨਾਲ ਗਰੀਬ ਗੁਰਬੇ ਦੀ ਸਹਾਇਤਾ ਕਰਦਾ ਰਹੀਂ, ਦਾਨ ਪੁੰਨ ਕਰਦਾ ਰਹੀਂ, ਬਾਣੀ ਪੜ੍ਹਦਾ ਰਹੀਂ, ਸਤ ਸੰਗਤ ਕਰਦਾ ਰਹੀਂ, ਤੂੰ ਤਾਂ ਸਾਰਾ ਕੁਛ ਹੀ ਛੱਡ ਗਿਆ ਯਾਰ। ਤੂੰ ਤਾਂ ਦਾਨ ਵੀ ਤੇਰੇ ਕੋਲੇ ਘੱਲਿਆ, ਤੂੰ ਉਹ ਵੀ ਗਲ ਪਿਆ। ਬਾਣੀ ਤੋਂ ਕਹਿੰਦੇ ਗੁਰੂ ਤਾਂ ਘੱਲਦਾ ਹੀ ਰਹਿੰਦਾ ਮੇਰੇ ਕੋਲ ਇਹੋ ਜਿਹੇ ਸਿੱਖਾਂ ਨੂੰ, ਬਹੁਤ ਸਿੱਖ ਆ ਉਹਨਾਂ ਕੋਲੇ ਤਾਂ। ਤੂੰ ਤਾਂ ਉਲਟ ਬੋਲਦਾ ਰਿਹਾ ਯਾਰ। ਮਹਾਰਾਜ ਕਹਿੰਦਾ ਮੈਨੂੰ ਬਖਸ਼ ਲਓ, ਮੈਂ ਜੋ ਵੀ ਤੁਸੀਂ ਕਹੀ ਜਾਂਦੇ ਆ ਮੈਂ ਸੱਚ ਹੈ, ਮੈਂ ਇਹ ਕਰਿਆ ਕਾਰਜ, ਗਲਤ ਬੋਲਿਆ ਸੰਗਤ ਨੂੰ, ਹੁਣ ਮੈਨੂੰ ਫੇਰ ਬਖਸ਼ ਲਓ। ਹੁਣ ਮੈਂ ਤੁਹਾਡੇ ਭਾਂਡੇ ਵੀ ਮਾਂਜੂ, ਸਾਰਾ ਕੁਛ ਕਰੂੰ। ਮਹਾਰਾਜ ਕਹਿੰਦੇ ਹੁਣ ਤਾਂ ਬਹੁਤ ਕੁਛ ਕਰੇਗਾ। ਕਹਿੰਦਾ ਮਹਾਰਾਜ ਹੁਣ ਮੈਨੂੰ ਇਉਂ ਕਰੋ, ਹੁਣ ਨਾ ਤੁਸੀਂ ਮੈਨੂੰ ਨਾਮਦਾਨ ਨਾਲ ਦੇਵੋ, ਹੁਣ ਕੱਲੀ ਮੈਨੂੰ ਦਾਤ ਨਾ ਦੇਵੋ। ਉਹ ਮਹਾਰਾਜ ਕਹਿੰਦੇ ਉਹ ਭਲਿਆ ਲੋਕਾ, ਭਲਾ ਤੂੰ 10 ਵਾਰੀ ਆ ਜਾ ਭੁੱਲ ਕੇ, ਇਹ ਤਾਂ ਗੁਰੂ ਦਾ ਦਰ ਬਹੁਤ ਵੱਡਾ, ਇੱਥੇ ਬਖਸ਼ੇ ਹੀ ਜਾਂਦੇ ਆ ਇਹਦੇ ਘਰੇ ਤਾਂ। ਪਰ ਤੂੰ ਗਲਤੀ 'ਤੇ ਗਲਤੀ, ਗਲਤੀ 'ਤੇ ਗਲਤੀ ਕਰੀ ਜਾਂਦਾ, ਤੂੰ ਕਿਉਂ ਨਹੀਂ ਆਪਦੀ ਸੋਹਣੀ ਜ਼ਿੰਦਗੀ ਜਿਉਂਦਾ ਯਾਰ? ਇੱਕ ਤਰਫਾ ਹੋ ਕੇ ਬਹਿ ਜਾ, ਕਿਤੇ ਤੂੰ ਮਾਇਆ ਮਗਰ ਲੱਗ ਜਾਂਦਾ, ਕਿਤੇ ਤੂੰ ਇਨਸਾਨਾਂ ਮਗਰ ਲੱਗ ਜਾਂਦਾ, ਗੁਰੂ ਘਰ ਦਾ ਖਹਿੜਾ ਛੱਡ ਜਾਂਦਾ। ਆ ਜਿਹੜੇ ਬਹੁਤੇ ਯਾਰ ਬੇਲੀ ਬਣਾਈ ਫਿਰਦਾ ਨਾ, ਇਹ ਤੇਰੇ ਕਿਸੇ ਕੰਮ ਨਹੀਂ। ਕੰਮ ਤਾਂ ਤੇਰੇ ਇੱਕ ਗੁਰੂ ਨੇ ਆਉਣਾ, ਬਾਣੀ ਨੇ ਆਉਣਾ, ਉਹ ਜਗ੍ਹਾ ਨੇ ਆਉਣਾ ਜਿੱਥੇ ਸੇਵਾ ਕਰਦਾ, ਜਿੱਥੇ ਮਰਜ਼ੀ ਭੱਜ ਲਾ। ਕਹਿੰਦਾ ਮਹਾਰਾਜ ਮੈਨੂੰ ਬਖਸ਼ ਦਿਓ, ਹੁਣ ਮੈਨੂੰ ਨਾਲ ਨਾਲ ਮੰਤਰ ਦੇਵੋ, ਗੁਰਮੰਤਰ, ਮੈਂ ਹੁਣ ਉਹ ਨਹੀਂ ਛੱਡਦਾ। ਸੇਵਾ ਸਿਮਰਨ ਵੀ ਕਰੂੰ, ਗੁਰਬਾਣੀ ਵੀ ਪੜ੍ਹੂੰ, ਦਾਨ ਪੁੰਨ ਵੀ ਕਰੂੰ। ਮਹਾਰਾਜ ਕਹਿੰਦੇ ਚੰਗਾ ਜਾ, ਹੁਣ ਜਾ ਕੇ ਕੋਈ ਕੰਮ ਚਲਾ ਲਾ, ਕੋਈ ਵੀ। ਹੁਣ ਤੈਨੂੰ ਪੈਸਾ ਨਹੀਂ ਗੁਰੂ ਘਰ ਚੋਂ ਦੇਣਾ, ਹੁਣ ਤੂੰ ਆਪਦੇ ਆਪ ਹੀ ਕਮਾ, ਜਾ ਕੇ ਚਲਾ ਲਾ ਕੋਈ ਕੰਮ। ਕਹਿੰਦੇ ਆਪਦਾ ਫਿਰ ਘਰ ਦਾ ਥਾਂ ਵੇਚਿਆ ਜਾ ਕੇ ਉਹਨੇ, ਫਿਰ ਜਾ ਕੇ ਚੱਲਿਆ ਤੇ ਫਿਰ ਮਹਾਰਾਜ ਦੀ ਫੇਰ ਗਹਿਮਾ ਗਹਿਮੀ ਹੋਣ ਲੱਗ ਗਈ। ਤੀਜੀ ਵਾਰ ਸਾਧ ਸੰਗਤ, ਜਿਹੜਾ ਗੁਨਾਹ ਕਰਕੇ ਬੰਦਾ ਆ ਕੇ ਮਹਾਰਾਜ ਦੇ ਪੇਸ਼ ਹੋ ਜਾਂਦਾ ਨਾ ਵੀ ਸੱਚੇ ਪਾਤਸ਼ਾਹ ਮੈਨੂੰ ਬਖਸ਼ ਲਓ, ਮੈਂ ਗੁਨਾਹ ਕਰੇ ਆ, ਮਹਾਰਾਜ ਬਖਸ਼ ਦਿੰਦਾ। ਫੇਰ ਲਾ ਲੈਂਦਾ ਗਲ। ਇਹ ਗੁਰੂ ਆ, ਗੁਰੂ ਬਹੁਤ ਕੁਛ ਕਰ ਦਿੰਦਾ। ਬੰਦਾ ਹੀ ਆ, ਬੰਦੇ ਨੂੰ ਬਖਸ਼ਦਾ ਨਹੀਂ, ਪਰ ਗੁਰੂ ਤਾਂ ਭਲਾ ਤੂੰ ਪੰਜ ਵਾਰੀ ਆ ਜਾ, ਪੰਜੇ ਵਾਰੀ ਬਖਸ਼ ਦੂ। ਉਹ ਕਹਿੰਦਾ ਮੇਰੇ ਕੋਲੇ ਮੁੜ ਕੇ ਤੂੰ ਆ ਤਾਂ ਜਾਂਦਾ। ਇਸ ਤਰ੍ਹਾਂ ਸਾਧ ਸੰਗਤ, ਕਦੇ ਵੀ ਜਦੋਂ ਗੁਰੂ ਘਰ ਤੋਂ ਕੋਈ ਆਪਾਂ ਦਾਤ ਲੈ ਲਈਏ, ਉਹਦੇ 'ਚ ਆਪਣੀ ਵਡਿਆਈ ਹੋਣ ਲੱਗ ਜੇ, ਇਹ ਨਾ ਸਮਝਿਆ ਕਰੋ ਵੀ ਮੇਰੀ ਵਡਿਆਈ ਹੋਣ ਲੱਗ ਗਈ, ਉਹ ਸਮਝਿਆ ਕਰੋ ਗੁਰੂ ਤੇਰੀ ਵਡਿਆਈ ਹੈ, ਤੂੰ ਹੀ ਦਵਾਈ ਹੈ, ਤੂੰ ਹੀ ਤੂੰ, ਤੂੰ ਹੀ ਤੂੰ। ਜੋ ਕੁਛ ਹੈ ਸੋ ਤੇਰਾ, ਮੇਰਾ ਕੁਛ ਵੀ ਨਹੀਂ। ਜੋ ਪਹਿਨਣਾ, ਖਾਣਾ, ਕਮਾਉਣਾ, ਇਹ ਸਭ ਤੇਰਾ ਹੈ। ਤੇਰੀ ਮੇਰੇ ਤੇ ਨਿਗਾਹ ਸਵੱਲੀ ਆ, ਤਾਂ ਇਹ ਸਾਰਾ ਕੁਛ ਹੋ ਰਿਹਾ ਹੈ। ਜਿੱਦੇ ਤੁਹਾਡੀ ਅੱਖ ਮੈਲੀ ਹੋ ਗਈ ਨਾ, ਇਹ ਸਭ ਕੁਛ ਖੋਹਿਆ ਜਾਣਾ। ਮੈਨੂੰ ਬਖਸ਼ ਲਓ, ਮੇਰੀ ਜ਼ਿੰਦਗੀ ਸੋਹਣੀ ਲੰਘ ਜੇ, ਮੇਰੇ ਪਰਿਵਾਰ ਦੇ ਵਿੱਚ ਮੇਲ ਥਵਾਕ ਖੁਸ਼ੀਆਂ ਰਹਿਣ। ਫੇਰ ਹੀ ਰਹਿਣਗੀਆਂ ਖੁਸ਼ੀਆਂ ਸਾਧ ਸੰਗਤ, ਜੇ ਸਤਿਗੁਰੂ ਜੀ ਦੇ ਆਖੇ ਲੱਗਾਂਗੇ। ਹੁਣ ਆਪਾਂ ਘਰੇ ਕਹਿ ਦਿੰਦੇ ਕਿ ਯਾਰ ਮੇਰੀ ਘਰੇ ਬੇਥਵਾਕੀ ਆ, ਸਾਡੇ ਬੇਥਵਾਕੀ ਪੈਣੀ ਆ ਜਦੋਂ ਕੰਮ ਬੇਥਵਾਕੀ ਵਾਲੇ ਕਰਦਾ ਤੂੰ। ਘਰੇ ਲੜਾਈ ਝਗੜੇ ਫੇਰ ਹੀ ਹੁੰਦੇ ਆ, ਪਰਿਵਾਰਾਂ ਦੇ ਪਰਿਵਾਰ ਗਲ ਗਏ ਸਾਧ ਸੰਗਤ, ਗੋਲੀਆਂ ਚੱਲ ਗਈਆਂ, ਆਪਦੀਆਂ ਜਨਾਨੀਆਂ ਮਾਰਤੀਆਂ, ਬੱਚੇ ਮਾਰਤੇ ਕਈਆਂ ਨੇ ਬੇਥਵਾਕੀ ਕਰਕੇ। ਮਹਾਰਾਜ ਤੋਂ ਇਹ ਮੰਗਿਆ ਕਰੋ ਇਤਫਾਕ, ਤੰਦਰੁਸਤੀ, ਚੜ੍ਹਦੀ ਕਲਾ। ਜੋ ਚੜ੍ਹਦੀ ਕਲਾ ਤੇਰੀ ਫੇਰ ਹੀ ਜੇ ਚਾਰੇ ਪਾਸੇ ਵਧੀਆ ਹੋਵੇਗਾ। ਮੇਲ ਥਵਾਕ ਤੇਰਾ ਫੇਰ ਹੀ ਰਹੂ ਜੇ ਤੇਰੇ ਘਰੇ ਗਹਿਮਾ ਗਹਿਮ ਹੋਵੇਗੀ। ਬਾਣੀ ਪੜ੍ਹਨ ਨੂੰ ਵੀ ਉਦੋਂ ਹੀ ਜੀਅ ਕਰਦਾ ਜਦੋਂ ਤੂੰ ਘਰੋਂ ਸੌਖਾ ਹੈ। ਦੁੱਖ ਵੇਲੇ ਅਰਦਾਸ ਹੁੰਦੀ ਹੈ, ਸੁੱਖ ਵੇਲੇ ਸ਼ੁਕਰਾਨਾ ਹੁੰਦਾ ਤੇ ਹਰ ਵੇਲੇ ਸਿਮਰਨ ਹੁੰਦਾ। ਸਿਮਰਨ ਦਾ ਕੋਈ ਟਾਈਮ ਨਹੀਂ, ਜਦੋਂ ਮਰਜ਼ੀ ਕਰ ਲਾ। ਅਰਦਾਸ ਤਾਂ ਤੇਰੀ ਦੁੱਖ ਵੇਲੇ ਹੀ ਹੋਣੀ ਹੈ, ਸੁੱਖ ਵੇਲੇ ਤਾਂ ਤੂੰ ਗੁਰੂ ਘਰ ਜਾ ਕੇ ਸ਼ੁਕਰਾਨਾ ਕਰਿਆ ਕਰ, ਸੱਚਾ ਪਾਤਸ਼ਾਹ ਤੇਰਾ ਦਿੱਤਾ ਸਭ ਕੁਛ ਹੈ। ਕਰੇ ਕਰਾਏ ਆਪੇ ਆਪ, ਮਾਨਸ ਦੇ ਕੇ ਕੁਛ ਨਹੀਂ ਹੱਥ, ਮੇਰੇ ਹੱਥ ਕੁਛ ਨਹੀਂ, ਤੇਰਾ ਹੀ ਹੈ ਸਭ ਕੁਛ। ਗੁਰੂ ਦੀ ਕਿਰਪਾ ਹੈ। ਗੁਰੂ ਫੇਰ ਤੇਰੇ ਅੰਗ ਸੰਗ ਰਹੂ ਜੋ ਤੂੰ ਇਹ ਗੱਲਾਂ ਬੋਲੇਗਾ।
ਸਾਧ ਸੰਗਤ, ਕਦੇ ਵੀ ਗੁਰੂ ਘਰ ਤੋਂ ਲੈ ਕੇ ਦਾਤਾਂ ਤੇ ਉਹਦੇ ਦਰ ਨੂੰ ਭੁੱਲਣਾ ਨਹੀਂ, ਭੁੱਲਣਾ ਨਹੀਂ ਆਪਦੀ ਨੇਕ ਕਮਾਈ ਦੇ ਵਿੱਚੋਂ। ਹੁਣ ਅਨੰਦਪੁਰ ਸਾਹਿਬ ਦੇ ਲੰਗਰ ਆਉਂਦੇ ਆ ਸਾਧ ਸੰਗਤ। ਹੁਣ ਦੁਨੀਆ ਕੋਈ 11,000, ਕੋਈ 5000, ਕੋਈ 3100, ਕੋਈ 2100, ਕੋਈ ਖੰਡ ਦੀ ਬੋਰੀ, ਕੋਈ ਘਿਓ ਦੇ ਪੀਪੇ ਇਹ ਦੇ ਰਿਹਾ ਨਾ, ਇਹ ਕਿਹਦੀਆਂ ਦਾਤਾਂ ਚੋਂ? ਗੁਰੂ ਨਾਨਕ ਦੀਆਂ ਚੋਂ। ਜਿੱਦੇ ਤੂੰ ਇਹ ਗੱਲਾਂ ਭੁੱਲ ਗਿਆ ਵੀ ਮੈਂ ਹੀ ਦਿੰਨਾ ਖਨੀ ਇਹ ਸਾਰਾ ਕੁਛ ਮੇਰੇ ਪੈਸਿਆਂ ਦਾ ਹੀ ਆ, ਉਹਦੇ ਤੋਂ ਤੂੰ ਹਾਰ ਜਾਣਾ ਹੈ। ਜਿੱਤਿਆ ਤੂੰ ਉਨਾ ਚਿਰ ਹੀ ਆ ਜਿੰਨਾ ਚਿਰ ਗੁਰੂ ਘਰ ਨਾਲ ਜੁੜਿਆ ਰਵੇਂਗਾ। ਜਦੋਂ ਤੂੰ ਗੁਰੂ ਘਰ ਨੂੰ ਭੁੱਲ ਗਿਆ ਨਾ ਤੇ ਆਈ ਸੰਗਤ ਨੂੰ ਜਵਾਬ ਦੇਤਾ ਤੇ ਘਰੋਂ ਮੋੜਤਾ, ਬਸ ਉਹਦੇ ਤੋਂ ਹਿਸਾਬ ਲਾ ਲਈ ਸਾਧ ਸੰਗਤ, ਤੇਰੇ ਨੁਕਸਾਨ ਹੋਣੇ ਸ਼ੁਰੂ ਹੋ ਜਾਣੇ ਆ ਕੁਦਰਤ ਵੱਲੋਂ, ਕਿਉਂਕਿ ਸੰਗਤ ਬਹੁਤ ਵੱਡੀ ਹੁੰਦੀ ਹੈ, ਚੱਲ ਕੇ ਆਉਂਦਾ ਅਗਲਾ। ਜਿਹੜੇ ਬੰਦੇ ਮੂਹਰੇ ਲੱਗਦੇ ਨਾ ਅਨੰਦਪੁਰ ਸਾਹਿਬ ਹੋਲੇ ਮਹੱਲੇ ਤੇ, ਉਹਨਾਂ ਨੇ ਤਾਂ ਹਰੇਕ ਕੋਲੇ ਜਾਣਾ, ਕੋਈ ਜਿਸ ਤਰ੍ਹਾਂ ਮਰਜ਼ੀ ਬੋਲੋ, ਜਿਸ ਤਰ੍ਹਾਂ ਮਰਜ਼ੀ ਕਰੋ। ਐਂ ਆ ਸਾਧ ਸੰਗਤ, ਮਹਾਰਾਜ ਸੱਚੇ ਪਾਤਸ਼ਾਹ ਦੇ ਘਰੋਂ ਮੇਲ ਇਤਫਾਕ, ਖੁਸ਼ੀਆਂ, ਚੜ੍ਹਦੀ ਕਲਾ ਮੰਗਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।